ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ। ਦੋਸਤੋ, ਸਿਆਣੇ ਆਦਮੀਆਂ ਦੀ ਕਹਾਵਤ ਹੈ ਕਿ ਉਸ ਬਾਗ ਦਾ ਕੁਝ ਨਹੀਂ ਬਣਦਾ ਜਿਸ ਬਾਗ ਦਾ ਮਾਲੀ ਹੀ ਬਾਗ ਵਿੱਚੋਂ ਚੋਰੀ ਕਰਨ ਲੱਗ ਜਾਵੇ। ਉਸ ਖੇਤ ਦਾ ਕੁਝ ਨਹੀਂ ਬਚਦਾ ਜਿਸ ਖੇਤ ਦਾ ਰਖਵਾਲਾ ਹੀ ਖੇਤ ਵਿੱਚੋਂ ਚੋਰੀ ਕਰਨ ਲੱਗ ਜਾਵੇ। ਇਹਨਾਂ ਗੱਲਾਂ ਨੂੰ ਹੀ ਫਿਰ ਕਿਹਾ ਜਾਂਦਾ ਹੈ ਕਿ ਵਾੜ ਖੇਤ ਨੂੰ ਖਾਣ ਲੱਗ ਪਈ ਹੈ। ਦੋਸਤੋ, ਆਪਾਂ ਸਾਰੇ ਲੋਕ ਜਾਣਦੇ ਹਾਂ ਕਿ ਪੰਜਾਬ ਪੁਲਿਸ ਦੀ ਸਥਾਪਨਾ ਅੰਗਰੇਜ਼ਾਂ ਦੇ ਸਮੇਂ ਤੋਂ ਹੀ 1861 ਈਸਵੀ ਵਿੱਚ ਕੀਤੀ ਗਈ ਸੀ। ਪੰਜਾਬ ਪੁਲਿਸ ਦਾ ਕੰਮ ਹੈ ਜੁਰਮ ਦੀ ਪਹਿਚਾਣ ਕਰਨਾ ਅਤੇ ਭਾਰਤ ਦੇ ਸੰਵਿਧਾਨ ਮੁਤਾਬਕ ਕਾਇਦਾ ਕਾਨੂੰਨ ਲਾਗੂ ਕਰਨਾ। ਅਪਰਾਧੀਆਂ, ਚੋਰਾਂ ਅਤੇ ਡਾਕੂਆਂ ਤੋਂ ਆਮ ਲੋਕਾਂ ਦੀ ਹਿਫਾਜ਼ਤ ਕਰਨਾ, ਚੋਰ ਡਾਕੂਆਂ ਅਤੇ ਅਪਰਾਧੀਆਂ ਨੂੰ ਫੜਨਾ ਅਤੇ ਦੇਸ਼ ਦੇ ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਦਿਵਾਉਣਾ ਪੁਲਿਸ ਦਾ ਕੰਮ ਹੈ। ਪੰਜਾਬ ਵਿੱਚ ਅੱਜ ਦੀ ਘੜੀ ਲਗਭਗ 80,000 ਪੁਲਿਸ ਮੁਲਾਜ਼ਮਾਂ ਦੀ ਗਿਣਤੀ ਹੈ ਅਤੇ ਪੰਜਾਬ ਸਰਕਾਰ ਦਾ ਲਗਭਗ 7000 ਕਰੋੜ ਰੁਪਈਆ ਪੰਜਾਬ ਪੁਲਿਸ ਉੱਪਰ ਖਰਚਾ ਹੋ ਰਿਹਾ ਹੈ। ਇਹ ਜਿੰਨਾ ਵੀ ਪੈਸਾ ਪੰਜਾਬ ਪੁਲਿਸ ਉੱਪਰ ਖਰਚਾ ਹੋ ਰਿਹਾ ਹੈ, ਇਹ ਸਾਰੇ ਦਾ ਸਾਰਾ ਲੋਕਾਂ ਵੱਲੋਂ ਦਿੱਤੇ ਗਏ ਟੈਕਸ ਦਾ ਪੈਸਾ ਹੈ। ਅੱਜ ਦੇ ਸਮੇਂ ਵਿੱਚ ਪੰਜਾਬ ਪੁਲਿਸ ਦੇ ਸਿਪਾਹੀ ਦੀ ਘੱਟੋ ਘੱਟ ਸ਼ੁਰੂਆਤ ਵੇਲੇ 40-50 ਹਜ਼ਾਰ ਰੁਪਏ ਤਨਖਾਹ ਹੋਵੇਗੀ ਅਤੇ DIG level ਤੱਕ ਇਹ ਤਨਖਾਹ ਲਗਭਗ 2 ਲੱਖ ਰੁਪਏ ਤੋਂ ਉੱਪਰ ਚਲੀ ਜਾਂਦੀ ਹੈ। ਤਨਖਾਹ ਤੋਂ ਇਲਾਵਾ ਰਿਹਾਇਸ਼ ਵਾਸਤੇ ਕੋਠੀ, ਬਾਡੀਗਾਰਡ ਅਤੇ ਤੇਲ ਪਾਣੀ ਦੀਆਂ ਸਹੂਲਤਾਂ ਮਿਲਦੀਆਂ ਹਨ। ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਉੱਪਰ ਇੰਨਾ ਖਰਚਾ ਹੋਣ ਦੇ ਬਾਵਜੂਦ ਵੀ ਸਾਨੂੰ ਆਮ ਲੋਕਾਂ ਨੂੰ ਇਸ ਦੇ ਬਦਲੇ ਮਿਲ ਕੀ ਰਿਹਾ ਹੈ?
ਕੁਝ ਕੁ ਮਹੀਨਿਆਂ ਤੋਂ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਹਾਂ ਕਿ ਕਦੇ ਪੰਜਾਬ ਪੁਲਿਸ ਦਾ ਮੁਲਾਜ਼ਮ ਨਸ਼ੇ ਦੀ ਤਸਕਰੀ ਕਰਦਾ ਫੜਿਆ ਜਾਂਦਾ ਹੈ, ਕਦੇ ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ, ਕਦੇ ਆਮ ਲੋਕਾਂ ਨਾਲ ਧੱਕੇਸ਼ਾਹੀ ਕਰਦਾ ਦੇਖਿਆ ਗਿਆ ਹੈ, ਕੁੱਟਮਾਰ ਕਰਦਾ ਦੇਖਿਆ ਗਿਆ ਹੈ। ਜਿਸ ਤਰ੍ਹਾਂ ਕਰਨਲ ਬਾਠ ਵਾਲਾ ਮਾਮਲਾ ਪਟਿਆਲਾ ਸ਼ਹਿਰ ਵਿਖੇ ਹੋਇਆ ਹੈ, ਜਿਸ ਦੀ ਜਾਂਚ ਹੁਣ CBI ਕਰ ਰਹੀ ਹੈ। ਆਹ ਕੁਝ ਕੁ ਦਿਨਾਂ ਪਹਿਲਾਂ DIG Harcharan Singh Bhullar ਨੇ ਤਾਂ ਲੋਕਾਂ ਦੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ ਹਨ। ਜਿਸ ਢੰਗ ਨਾਲ ਉਹ ਇੱਕ ਕਬਾੜੀਏ ਤੋਂ 8 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਉਸ ਕਬਾੜੀਏ ਨੇ CBI ਕੋਲ ਪਹੁੰਚ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ। ਸਿੱਟੇ ਵਜੋਂ CBI ਨੇ DIG ਦੇ ਘਰੋਂ 7.5 ਕਰੋੜ ਰੁਪਏ ਨਗਦ ਕਰੰਸੀ ਫੜੀ, ਲਗਭਗ 2.5 ਕਿੱਲੋ ਸੋਨਾ, 22-23 ਮਹਿੰਗੀਆਂ ਮਹਿੰਗੀਆਂ ਘੜੀਆਂ, 108 ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਜਾਇਦਾਦ ਦੀਆਂ ਰਜਿਸਟਰੀਆਂ ਤੇ ਬੈਂਕ ਦੇ ਲਾਕਰ ਦੀਆਂ ਚਾਬੀਆਂ ਬਰਾਮਦ ਹੋਈਆਂ ਹਨ। ਦੋਸਤੋ, ਇਹ ਤਾਂ ਇੱਕ DIG ਫੜਿਆ ਗਿਆ ਹੈ, ਅਜੇ ਪਰਦੇ ਦੇ ਪਿੱਛੇ ਹੋਰ ਪਤਾ ਨਹੀਂ ਕਿੰਨੇ ਕੁ ਇਸ ਤਰ੍ਹਾਂ ਦੇ ਅਫਸਰ ਹੋਣਗੇ ਜਿਨ੍ਹਾਂ ਦੇ ਘਰੋਂ ਵੀ ਇਸ ਤਰ੍ਹਾਂ ਇਹ ਦੋ ਨੰਬਰ ਦਾ ਮਾਲ ਬਰਾਮਦ ਹੋ ਸਕਦਾ ਹੈ। ਮੁੱਖ ਮੰਤਰੀ ਤੋਂ ਲੈ ਕੇ ਪੰਜਾਬ ਸਰਕਾਰ ਦੇ ਕਿਸੇ ਵੀ ਮੰਤਰੀ ਨੇ ਜਾਂ ਕਿਸੇ ਲੀਡਰ ਨੇ ਇਸ ਗੱਲ ਉੱਪਰ ਆਪਣਾ ਮੂੰਹ ਨਹੀਂ ਖੋਲ੍ਹਿਆ। ਮੂੰਹ ਖੋਲ੍ਹਣ ਜੋਗੇ ਇਹ ਰਹੇ ਵੀ ਨਹੀਂ, ਕਿਉਂਕਿ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਗੱਲਾਂ ਗੱਲਾਂ ਵਿੱਚ ਪੰਜਾਬ ਸਰਕਾਰ ਦੀ ਬਹੁਤ ਬੇਇੱਜ਼ਤੀ ਕਰ ਦਿੱਤੀ ਹੈ। ਆਹ ਸਾਲ ਕੁ ਪਹਿਲਾਂ ਪੰਜਾਬ ਸਰਕਾਰ ਨੇ ਇੱਕ WhatsApp number ਜਾਰੀ ਕੀਤਾ ਸੀ ਕਿ ਜੇਕਰ ਤੁਹਾਡੇ ਕੋਲੋਂ ਕੋਈ ਰਿਸ਼ਵਤ ਮੰਗਦਾ ਹੈ ਤਾਂ ਸਾਨੂੰ ਇਸ ਨੰਬਰ 'ਤੇ ਕਾਲ ਕਰੋ। ਪਰ ਇਹ ਨਹੀਂ ਸੀ ਪਤਾ ਕਿ ਆਪਦੇ ਨੱਕ ਦੇ ਥੱਲੇ ਹੀ ਆਹ ਸਾਰਾ ਕੁਝ ਕਰਵਾਈ ਜਾ ਰਹੇ ਹਨ। ਕੋਈ ਛੋਟਾ ਮੋਟਾ ਮੁਲਾਜ਼ਮ, ਹੌਲਦਾਰ ਜਾਂ ASI ਰਿਸ਼ਵਤ ਲੈਂਦਾ ਫੜਿਆ ਜਾਂਦਾ ਤਾਂ ਅਸੀਂ ਮੰਨ ਲੈਂਦੇ, ਚਲੋ ਕੋਈ ਗੱਲ ਨਹੀਂ, ਪਰ DIG level ਦਾ ਆਦਮੀ ਜਿਸ ਦੀ ਲਗਭਗ 2.5 ਲੱਖ ਰੁਪਏ ਤਨਖਾਹ ਹੋਵੇਗੀ ਅਤੇ ਬਾਕੀ ਹੋਰ ਖਰਚੇ ਪਾ ਕੇ ਸਰਕਾਰ ਨੂੰ 10 ਲੱਖ ਰੁਪਏ ਪ੍ਰਤੀ ਮਹੀਨਾ ਪੈਂਦਾ ਹੋਵੇਗਾ, ਉਸ ਕੋਲੋਂ ਇੰਨੀ ਵੱਡੀ ਮਾਤਰਾ ਵਿੱਚ ਨਗਦ ਕਰੰਸੀ ਅਤੇ ਸੋਨਾ ਫੜਿਆ ਜਾਣਾ, ਅਸੀਂ ਪੰਜਾਬ ਦੇ ਲੋਕ ਕਿਵੇਂ ਮੰਨ ਲਈਏ ਕਿ ਪੰਜਾਬ ਪੁਲਿਸ ਇਮਾਨਦਾਰ ਹੈ? ਜਿਸ ਪੰਜਾਬ ਪੁਲਿਸ ਨੇ ਸਾਨੂੰ ਚੋਰ ਡਾਕੂਆਂ ਤੋਂ ਲੁੱਟਣ ਤੋਂ ਬਚਾਉਣਾ ਸੀ, ਉਹ ਆਪ ਹੀ ਲੋਕਾਂ ਦੀ ਲੁੱਟ ਕਰਨ ਲੱਗ ਪਈ ਹੈ। ਫਿਰ ਅਸੀਂ ਕਿਉਂ ਨਾ ਆਖੀਏ ਕਿ ਵਾੜ ਖੇਤ ਨੂੰ ਹੀ ਖਾਣ ਲੱਗ ਪਈ ਹੈ। ਅਸੀਂ ਇਹੋ ਜਿਹੀ ਵਾੜ ਤੋਂ ਕਰਵਾਉਣਾ ਕੀ ਹੈ ਜੋ ਆਪ ਹੀ ਸਾਡੇ ਖੇਤ ਨੂੰ ਖਾਣ ਲੱਗ ਪਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਸਿਆਣੇ ਬਣ ਜਾਵੋ, ਆਪਸ ਵਿੱਚ ਲੜਾਈ ਝਗੜੇ ਬੰਦ ਕਰੋ, ਕੋਈ ਮਾੜਾ ਕੰਮ ਨਾ ਕਰੋ, ਆਪਸ ਵਿੱਚ ਪਿਆਰ ਬਣਾ ਕੇ ਰੱਖੋ, ਇੱਕ ਦੂਜੇ ਦੀ ਮਦਦ ਕਰੋ, ਮਿਹਨਤ ਕਰੋ, ਆਪਣੀ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰ ਲਵੋ। ਜੇਕਰ ਤੁਸੀਂ ਇਹ ਸਾਰਾ ਕੰਮ ਕਰ ਲਵੋਗੇ ਤਾਂ ਸਾਨੂੰ ਕਿਸੇ ਵੀ ਪੰਜਾਬ ਪੁਲਿਸ ਦੀ ਕੋਈ ਲੋੜ ਨਹੀਂ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੀ ਗੱਲਬਾਤ ਚੰਗੀ ਲੱਗੀ ਹੋਵੇਗੀ। ਗੱਲਬਾਤ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।